ਹਾਂਜੀ, ਆਪਣੇ ਸ਼ਾਲ ਤੋਂ ਆਪਾਂ ਨੇ ਇੱਕ ਛੋਟੇ ਜਿਹੇ ਬੱਚੇ ਦੇ ਨਾ ਟੌਪ ਵਾਲੀ ਕਟਿੰਗ ਕੀਤੀ ਸੀਗੀ ਤੇ ਹੁਣ ਆਪਾਂ ਇਸ ਨੂੰ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਬੈਕ ਬੈਕ ਸਾਈਡ ਤੇ ਲੈਣੀ ਆ ਟੌਪ ਦੀ ਤੇ ਉਸਦੇ ਆਪਾਂ ਜੋ ਫੱਟੀ ਤਿਆਰ ਕੀਤੀ ਹੋਈ ਆ ਉਸ ਨੂੰ ਜੁਆਇੰਟ ਕਰਾਂਗੇ। ਫੱਟੀ ਆਪਣੇ ਸਿੱਧੇ ਪਾਸੇ ਰੱਖਣੀ ਹੈ ਜੀ, ਕਮੀਜ਼ ਉਸ ਦੇ ਉੱਪਰ ਪੁੱਠਾ ਰੱਖਣਾ ਤੇ ਜਮਾ ਬਰਾਬਰ ਇਹਨੇ ਦੋਨੇ ਦੋਨੇ ਜੋ ਆਪਣੀ ਸੀਮ ਹੁੰਦੀ ਆ ਦੋਨੇ ਆਪੋਜ਼ਿਟ ਰੱਖ ਕੇ ਜੋ ਇਸ ਦੀ ਆਪਾਂ ਸਿਲਾਈ ਲਗਾਵਾਂਗੇ। ਹਾਂਜੀ, ਹੁਣ ਆਪਾਂ ਇਸ ਦੇ ਤੀਰੇ ਨਾਲ ਤੀਰਾ ਜੋੜ ਕੇ ਦੋਨਾਂ ਪੱਲਿਆਂ ਦੀ ਸਿਲਾਈ ਲਗਾਵਾਂਗੇ ਤੀਰੇ ਦੀ। ਸਿਲਾਈ ਨੂੰ ਆਪਾਂ ਦੂਜੀ ਵਾਰ ਇੱਕ ਹੋਰ ਲਗਾਵਾਂਗੇ। ਹਾਂਜੀ, ਆਪਣੀ ਬਾਡੀ ਆ ਜੋ ਟੌਪ ਦੀ ਉਹ ਆਪਾਂ ਨੇ ਅਟੈਚ ਕਰ ਲਈ ਹੈ ਤੀਰੇ ਨਾਲ ਤੀਰਾ ਜੋੜ ਕੇ। ਇਸ ਤੋਂ ਬਾਅਦ ਆਪਾਂ ਫਰੰਟ ਪੱਲੇ ਨੂੰ ਇਸ ਬਾਡੀ ਦੇ ਨਾਲ ਅਟੈਚ ਕਰਾਂਗੇ। ਫਰੰਟ ਪੱਲਾ ਆਪਣਾ ਇਹ ਆ ਜੀ। ਹਾਂਜੀ, ਬਾਕਸ ਪਲੇਟ ਆਪਾਂ ਨੇ ਦੋ ਪਾਈਆਂ ਨੇ, ਮੋਟੀਆਂ ਮੋਟੀਆਂ ਆਪਾਂ ਨੇ ਪਾਈਆਂ ਨੇ, ਇਹ ਬਰੀਕ ਨਹੀਂ ਪਾਈਆਂ। ਆ ਦੇਖੋ ਜੀ, ਆਪਣੇ ਫਰੰਟ ਪੱਲੇ ਤੇ ਬਾਕਸ ਪਲੇਟ ਪੈ ਗਈ ਇੱਕ, ਇੱਕ ਇੱਧਰਲੀ ਸਾਈਡ ਆ ਗਈ ਜੀ। ਐਦਾਂ ਹੀ ਆਪਣੇ ਪਿਛਲੇ ਆਪਣੇ ਪੱਲੇ ਤੇ, ਸੌਰੀ ਫਰੰਟ ਪੱਲੇ ਤੇ। ਤੇ ਹੁਣ ਆਪਾਂ ਇਸ ਦੀ ਜੋ ਬਾਜੂ ਆ, ਬਾਜੂ ਨੂੰ ਫੋਲਡਿੰਗ ਕਰਾਂਗੇ।
ਬਾਜੂ ਦੀ ਫੋਲਡਿੰਗ ਆਪਾਂ ਬਰੀਕ ਕਰਾਂਗੇ ਕਿਉਂਕਿ ਇਸ ਦੇ ਵਿੱਚ ਇਲਾਸਟਿਕ ਪਾਈ ਹੋਣੀ ਆ ਤੇ ਇਸ ਵਿੱਚ ਆਪਾਂ ਇਲਾਸਟਿਕ ਐਡ ਕਰਾਂਗੇ। ਇਸ ਨੂੰ ਬਰੀਕ ਬਰੀਕ ਫੋਲਡਿੰਗ ਕਰਾਂਗੇ। ਜਿੰਨੀ ਆਪਣੀ ਬਾਜੂ ਮੂਹਰੋਂ ਬਰੀਕ ਫੋਲਡ ਹੋਊਗੀ, ਉਸਦੀ ਓਨੀ ਜ਼ਿਆਦਾ ਫਿਨਿਸ਼ਿੰਗ ਵਧੀਆ ਬਣੂਗੀ। ਤੇ ਆਪਾਂ ਇਸ ਦੇ ਫਰੰਟ ਦੇ ਜੋ ਇਲਾਸਟਿਕ ਐਡ ਕਰਨਾ ਸੀਗਾ ਕਿ ਤਾਂ ਕਿ ਜੋ ਆਪਣੀ ਬਾਜੂ ਆ ਟੌਪ ਦੀ ਮੂਹਰੋਂ ਫਲਫੀ ਵੀ ਲੱਗੇ, ਤੇ ਇਸ ਲਈ ਆਪਾਂ ਇੱਥੇ ਹਲਕਾ ਜਿਹਾ ਟੱਕ ਲਗਾਵਾਂਗੇ। ਤੇ ਬਾਜੂ ਨੂੰ ਆਪਾਂ ਜੀ ਸਿੱਧਾ ਪਾਸਾ ਨੀਚੇ ਰੱਖਣਾ ਬਾਜੂ ਦਾ, ਪੁੱਠਾ ਪਾਸਾ ਉੱਪਰ ਰੱਖਣਾ। ਤੇ ਇਸ ਵਿੱਚ ਆਪਾਂ ਜੋ ਬਰੀਕ ਇਲਾਸਟਿਕ ਹੁੰਦਾ ਇਸ ਦਾ ਆਪਾਂ ਐਡ ਕਰ ਲਾਂਗੇ ਜੀ ਆਪਾਂ ਨੂੰ ਕਿੰਨਾ ਚਾਹੀਦਾ। ਤੇ ਆਪਾਂ ਇਸ ਨੂੰ ਸੈਂਟਰ 'ਤੇ ਰੱਖ ਕੇ ਟੱਕ ਦੇ, ਜਿੰਨਾ ਇਸ ਨੂੰ ਆਪਾਂ ਖਿੱਚ ਕੇ ਲਗਾਵਾਂਗੇ ਇਲਾਸਟਿਕ ਨੂੰ, ਉਸਦੀ ਓਨੀ ਹੀ ਜ਼ਿਆਦਾ ਸਫਾਈ ਆਊਗੀ। ਆਹ ਦੇਖੋ ਜੀ, ਆਪਣੇ ਜੋ ਇਲਾਸਟਿਕ ਲਗਾਈ ਸੀਗੀ, ਇਸ ਦੇ ਨਾਲ ਜੋ ਆਪਣੀ ਬਾਜੂ ਹੈ ਉਹ ਥੋੜ੍ਹੀ ਜਿਹੀ ਫਲਫੀ ਲੱਗਣ ਲੱਗ ਗਈ।